ਭੋਲਾ ਸਰਪੰਚ ਸਾਡੇ ਬੰਦਾ ਫਿਰੋਜ਼ ਸ਼ਾਹ ਦਾ ਕੈਚ ਹੋਣੀ ਕਿਸੇ ਦੇ ਨੌਲੇਜ 'ਚ। ਉਹਦਾ ਹਰਦੀਪ ਸਿੰਘ ਭੋਲੇ ਦਾ ਪਰਿਵਾਰ ਹੈ ਜੀ। ਅੱਛਾ ਅੱਛਾ ਅੱਛਾ।
ਬਾਈ ਦੀ ਤਾਂ ਡੈਥ ਹੋਈ ਵੀ ਹੈ ਜੀ। ਉਹਨਾਂ ਦਾ ਭਾਂਜਾ ਲੈ ਕੇ ਰੱਖਿਆ ਹੋਇਆ ਸੀ ਜੀ ਪਿੰਡ ਬਾਈ ਨੇ ਜੀ।
ਤੇ ਉਹਨਾਂ ਦਾ ਬੇਟਾ ਹੈ?
ਉਹਨਾਂ ਦਾ ਹੀ ਬੇਟਾ।
ਫਾਦਰ ਦਾ ਨਾਮ?
ਜਿਨ੍ਹਾਂ ਨੇ ਇਹ ਮੁੰਡੇ ਨੂੰ ਗੋਲੀ ਮਾਰੀ।
ਉਹ ਟਰਾਲਾ ਖੜਾ ਸੀ ਅੱਗੇ, ਉੱਥੇ ਬਹਿਸਬਾਜ਼ੀ ਹੋ ਗਈ, ਬਸ ਹਕਾਰ 'ਚ ਹੀ ਉਹ ਕੁੱਟਤੀ, ਸੰਗਤ ਕੁੱਟਤੀ।
ਇਹ ਬੰਦਿਆਂ ਨੇ?
ਹਾਂਜੀ।
ਉਹਨਾਂ ਦੇ ਸਿਰ ਦੇ ਵਿੱਚੋਂ ਦੱਸਦੇ
ਜਿਨ੍ਹਾਂ ਨੇ ਗੋਲੀ ਮਾਰੀ ਮੁੰਡੇ ਦੇ ਇਹਦੇ, ਜਿਨ੍ਹਾਂ ਨੇ ਇਹਦੇ ਗੋਲੀ ਮਾਰੀ ਉਹ ਮੁੰਡਿਆਂ ਨੇ।
ਉਹ ਬੰਦੇ
ਹਾਂਜੀ। ਮੁੜ ਕੇ ਇੱਥੋਂ ਉਹ ਲੜਾਈ ਲੜੂਈ ਕਰਕੇ ਗੱਡੀਆਂ ਲੈ ਕੇ ਪਿੰਡੋਂ ਨਿਕਲ ਗਏ। ਉਹ ਸੇਮ ਨਾਲੇ ਤੇ ਜਾਂਦੇ ਕਿਤੇ, ਇਹ ਕਿਤੇ ਇੱਧਰੋਂ ਜਾਂਦੇ ਹੋਣੇ, ਉਹ ਉੱਧਰੋਂ ਆਉਂਦੇ ਆ। ਸਾਨੂੰ ਤਾਂ ਬਾਅਦ ਚ ਪਿੰਡ 'ਚ ਖਬਰ ਮਿਲਦੀ ਹੈ, ਉੱਥੇ ਕਿਤੇ ਇਹਨਾਂ ਦੀ ਗੋਲੀ ਗਾਲੀ ਚੱਲੀ ਨਹਿਰ 'ਚ। ਆਪਣੇ ਐਸਐਚਓ ਸਾਹਿਬ ਗਏ ਸੀ, ਮੌਕਾ ਦੇਖ ਕੇ ਆਏ ਸੀ।
ਕਾਹਦਾ ਇਹਨਾਂ ਦਾ ਝਗੜਾ ਕਾਹਦਾ ਸੀ?
ਪਤਾ ਨਹੀਂ ਜੀ, ਮੁੰਡਿਆਂ ਮੰਡਿਆਂ ਦਾ ਹੋਊਗਾ ਤਾਂ ਹੁਣ ਤੁਸੀਂ ਫੋਨ ਸ਼ਾਨ ਕਰੋ ਵੀ ਕੀ ਗੱਲ ਸੀ।
ਪਤਾ ਹੈ ਨਹੀਂ ਕੋਈ ਪਤਾ?
ਆਪਾਂ ਨੂੰ ਤਾਂ ਪਤਾ ਹੀ ਨਹੀਂ ਯਾਰ, ਸਾਨੂੰ ਕੀ ਪਤਾ।
ਜਿਹੜੇ ਨਾਲ ਸੀਗੇ ਕੌਣ ਕੌਣ ਸੀ, ਕੋਈ ਪਤਾ?
ਇੰਦਰਜੀਤ, ਤੂੰ ਚੁੱਪ ਕਰ ਜਾ। ਆਪਾਂ ਨੂੰ ਕੀ ਪਤਾ ਯਾਰ।
ਪਤਾ ਹੈ?
ਹਾਂਜੀ।
ਨਾਲ ਕੌਣ ਸੀ, ਪਤਾ?
ਨਾਲ ਉਹ ਲੈ ਕੇ ਸਿੱਧੀ ਥਾਣੇ ਵਾਲੇ ਮੁੰਡਾ ਇੱਕ ਹੋਰ ਸੀ ਜਿਹੜਾ ਗੱਡੀ ਚਲਾਉਂਦਾ ਸੀ ਉਹਦੇ ਨਾਲ।
ਮੈਂ ਗੱਲਾਂ ਮੈਂ ਇਧਰੋਂ ਕਰ ਲਾਂ।
ਉਹੀ ਮੈਨੂੰ ਲੱਗਦਾ ਇਹਨੂੰ ਚੱਕ ਚੁੱਕ ਕੇ ਲੈ ਕੇ ਗਏ।
ਮੁਕਤਸਰ ਸਾਈਡ ਦਾ।
ਪਤਾ ਨਹੀਂ ਕਿਹੜੇ ਪਿੰਡ ਦਾ ਪਤਾ ਕੁਛ?
ਨਾਲ ਹੀ ਸੀ ਗੱਡੀ 'ਚ?
ਹਾਂ, ਗੱਡੀ ਦੇ ਨਾਲ, ਹਾਂਜੀ ਹਾਂਜੀ, ਥਾਰ ਗੱਡੀ ਸੀ।
सर, एक सिविल हॉस्पिटल में डेड बॉडी आई है, इसके बारे में क्या कहना है?
ਇੱਕ ਘੱਲਖੁਰਦ ਜਗ੍ਹਾ ਦਾ ਇੰਸੀਡੈਂਟ ਹੋਇਆ ਕਿ ਜਿਹੜੇ ਨਾਲ ਦੇ ਲੋਕ ਲੈ ਕੇ ਆਏ ਹੈ ਕਿ ਇੱਕ like possibility of gun shot ਨਾਲ ਪੇਸ਼ੈਂਟ ਆਇਆ, ਬਰੋਡ ਡੈਡ ਆਇਆ, ਤੇ ਉਹ ਬੋਡੀ ਬਸ ਮੋਰਚਰੀ ਸ਼ਿਫਟ ਕਰਵਾਉਣ ਲੱਗਿਆ। ਜਿਹੜਾ ਸਹੀ ਕੋਜ਼ ਹੈ, ਉਹ ਆਫਟਰ ਪੋਸਟਮਾਰਟਮ ਤੇ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਪਤਾ ਚੱਲ ਪਾਏਗਾ ਕਿ ਉਹ ਗਨ ਸ਼ੋਟ ਹੈ ਜਾਂ ਕੋਈ ਹੋਰ।
क्या नाम है सर आपका?
ਡਾਕਟਰ ਮਾਨਿਕ।
ਸਰ, ਫਾਇਰਿੰਗ ਦਾ ਮੈਟਰ ਸਾਹਮਣੇ ਆਇਆ ਹੈਗਾ ਸੀਗਾ ਸਰ, ਕੀ ਮੈਟਰ ਹੈਗਾ? ਜਿਹਦੀ ਡੈਥ ਹੋਈ ਹੈ, ਕੀ ਨਾਮ ਹੈਗਾ ਜੀ ਸਰ?
ਇਹਨਾਂ ਦੀ ਹਰਦੀਪ ਸਿੰਘ ਏਲੀਅਸ ਸੋਨੂ, son of Dilraj Singh ਤੇ ਫਿਰੋਜ਼ ਸ਼ਾਹ ਦੇ ਹੈਗੇ, ਜਿਨ੍ਹਾਂ ਦੀ ਡੈਥ ਹੋਈ ਹੈ। ਤੇ ਇਹ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ। ਤੇ ਜਿਹੜੇ ਇਹ ਪਤਾ ਲੱਗਿਆ ਵੀ ਕੁਝ ਇਹਨਾਂ ਦੇ ਨਗਰ ਕੀਰਤਨ ਚੱਲਦਾ ਸੀਗਾ, ਜਿਵੇਂ ਹੁਣੀ ਮੈਨੂੰ ਇਹਨਾਂ ਨੇ ਦੱਸਿਆ, ਤੇ ਉੱਥੇ ਕੁਝ ਜਾਣੇ ਨੇ ਇਹਨਾਂ ਨੇ ਕਿਸੇ ਦੇ ਨਾਲ ਟਰਾਲੀ ਟਰੂਲੀ ਲੰਘਣ ਪਿੱਛੇ ਪਹਿਲਾਂ ਲੜਾਈ ਕੀਤੀ। ਉਦੋਂ ਮਗਰੋਂ ਇਹੀ ਬੰਦੇ ਜਿਹੜੇ ਸੀਗੇ ਉਹ ਗਲਤ ਜਿਹੜੇ ਅਨਸਰ, ਉਹ ਅੱਗੇ ਜਾ ਰਹੇ ਸੀਗੇ ਨਹਿਰ ਦੇ ਨੇੜੇ, ਤੇ ਉੱਥੇ ਕਿਤੇ ਇਹਨਾਂ ਦੇ ਜਿਹੜੇ ਆ ਲੜਕਾ ਜਬਰਜੰਗ ਹੈ, ਇਹਦੇ ਫਾਦਰ ਹੈ ਹਰਦੀਪ ਏਲੀਅਸ ਸੋਨੂ, ਉਹ ਤੇ ਉਹਨਾਂ ਦੇ ਨਾਲ ਕੁਝ ਜਾਣੇ ਇਹ ਜਿਹੜੇ ਜਾ ਰਹੇ ਸੀਗੇ, ਤੇ ਜਿੱਥੇ ਉਹਨਾਂ ਨੇ ਇਹਨਾਂ ਦੇ ਨਾਲ ਕੋਈ ਕਿਸੇ ਗੱਲ ਤੇ ਝਗੜਾ ਹੋਇਆ ਤੇ ਲੜਾਈ ਦੇ ਵਿੱਚ ਉਹਨਾਂ ਨੇ ਫਾਇਰ ਫੂਰ ਕੀਤੇ, ਜੋ ਕਿ ਇਹਨਾਂ ਦੇ ਹਰਦੀਪ ਸਿੰਘ ਦੇ ਲੱਗੇ ਆ। ਤੇ ਬਾਕੀ ਹਜੇ ਡਿਟੇਲਸ ਤੁਹਾਨੂੰ ਜਦੋਂ ਆਪਾਂ ਇੱਕ ਦੇ ਜਾਣੇ, ਇੱਕ ਦੋ ਜਾਣੇ ਅਸੀਂ ਰਾਉਂਡ ਅਪ ਕੀਤੇ ਆ, ਜਦੋਂ ਡਿਟੇਲ ਸਾਹਮਣੇ ਆਉਣਗੀਆਂ ਤੁਹਾਡੇ ਨਾਲ ਉਹ ਵੀ ਸ਼ੇਅਰ ਕਰ ਲਾਂਗੇ।
ਮੌਤ ਹੋ ਗਈ ਹੈ ਜੀ ਉਹਦੀ?
ਇਹਨਾਂ ਦੀ ਡੈਥ ਹੋ ਗਈ ਜੀ।
ਤਾਂ ਸਰ, ਕੋਈ ਪੈਸੇ ਦੇ ਲੈਣ ਦੇਣ ਬਾਰੇ ਵੀ ਦੱਸਿਆ ਜਾ ਰਿਹਾ?
ਕਿੰਨੇ
ਇਹ ਦੱਸਿਆ ਜਾ ਰਿਹਾ ਵੀ ਜਿਹੜਾ ਇੱਕ ਬੰਦਾ ਹੋਰ ਸੀ, ਜਿਹੜਾ ਦੋ ਜਣੇ ਹੈਗੇ ਆ, ਜਿਹੜੇ ਇੱਕ ਯੁਵਰਾਜ ਹੈ ਤੇ ਇੱਕ ਹਰਦੀਪ ਦੀਪਾ ਹੈ। ਇਹ ਦੋਨਾਂ ਦਾ, ਇਹ ਤਾਂ ਹਰਦੀਪ ਸਿੰਘ ਸੋਨੂ ਤੁਹਾਡੇ ਨਾਲ ਤੇ ਹਾਂ, ਤੇ ਕੋਈ ਇਹਨਾਂ ਦਾ ਜਿਹੜਾ ਇੱਕ ਬੌਬੀ ਦਾ ਤੇ ਯੁਵਰਾਜ ਦਾ ਕਿਸੇ ਦੇ ਨਾਲ ਪੈਸੇ ਦੇ ਲੈਣ ਦੇਣ ਵੀ ਹੋ ਸਕਦਾ ਹੈ। ਪਰ ਹਜੇ ਜਿਵੇਂ ਅਸੀਂ ਫੜਾਂਗੇ ਸਾਹਮਣੇ ਆਊਗਾ। ਹਜੇ ਤਾਂ ਮੈਨੂੰ ਇੱਥੇ ਪਿੰਡ ਵਾਲਿਆਂ ਨੇ ਵੀ ਸਾਰਿਆਂ ਨੇ ਦੱਸਿਆ ਵੀ ਜਦੋਂ ਨਗਰ ਨਗਰ ਕੀਰਤਨ ਚੱਲ ਰਿਹਾ ਸੀ, ਉੱਥੇ ਵੀ ਇਹਨਾਂ ਨੇ ਜਿਹੜੇ ਉਹ ਦੂਸਰੀ ਗੱਡੀ ਦੇ ਵਿੱਚ ਬੰਦੇ ਸੀਗੇ, ਉਹਨਾਂ ਨੇ ਉੱਥੇ ਵੀ ਕਿਸੇ ਦੇ ਨਾਲ ਉਹਨਾਂ ਨਾਲ ਲੜਾਈ ਝਗੜਾ ਕੀਤਾ ਸੀ ਤੇ ਉਦੋਂ ਬਾਅਦ ਇਹ ਜਿਹੜੀ ਇਹਨਾਂ ਦੀ ਜਿਹਦੀ ਮੌਤ ਹੋਈ ਹੈ, ਉਹਨਾਂ ਦੀ ਤੇ ਉਹਨਾਂ ਦੀ ਆਪਸ ਵਿੱਚ ਦੋ ਗੱਡੀਆਂ ਤੇ ਸੀਗੇ, ਆਹਮਣੋ ਸਾਹਮਣੇ ਕਿਤੇ ਲੜਾਈ ਹੋਈ ਹੈ, ਜਿਸ ਤੇ ਇਹਨਾਂ ਦੇ ਗੋਲੀ ਲੱਗੀ ਤੇ ਜਿਹਦੇ ਨਾਲ ਇਹਨਾਂ ਦੀ ਮੌਤ ਹੋ ਗਈ ਹੈ।
ਕਿੰਨੇ ਕੁ ਫਾਇਰ ਚੱਲੇ ਆ ਸਰ, ਕਿੰਨੇ ਕੁ?
ਸਰ, ਇਹ ਹਰਦੀਪ ਸਿੰਘ
ਉੱਥੇ ਜੀ ਦੇਖਿਆ, ਚੈੱਕ ਕੀਤਾ, ਫਿਲਹਾਲ ਚੈੱਕ ਕਰ ਰਹੇ ਆ, ਮੌਕੇ ਤੇ ਸਾਡੇ ਜਾ ਕੇ ਦੇਖ ਕੇ ਆਏ ਤੇ ਤਿੰਨ ਕੁ ਖੋਲ ਮਿਲੇ ਆ ਤੇ ਉੱਥੇ ਤਿੰਨ ਫਾਇਰ ਹੋਏ ਆ। ਤੇ ਬਾਕੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੋ ਜੂਗੀ, ਉਸ ਤੋਂ ਬਾਅਦ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ।
ਸਰ, ਇਹ ਹਰਦੀਪ ਸਿੰਘ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਫਿਰੋਜ਼ ਸ਼ਾਹ ਦੀ।